ਅੱਜ ਕੱਲ੍ਹ ਤਾਂ ਸਿਆਣਿਆਂ ਦਾ ਵੀ ਇਹੀ ਹਾਲ ਹੋ ਗਿਆ। ਤੀਹ ਰੁਪਈਏ ਦਾ ਇੱਕ ਬਰਗਰ ਖਾਊਗਾ, ਵੀਹ ਰੁਪਈਏ ਦੇ ਛੇ ਕੇਲੇ ਨਹੀਂ ਲਊਗਾ। ਹਲਦੀ ਦੇ ਵਿੱਚ ਕੀ ਕੀਤਾ ਜਾਂਦਾ, ਚੌਲ ਪਾ ਦਿੰਦੇ ਆ, ਮਾੜੇ ਚੌਲ, ਚੌਲਾਂ ਦਾ ਬੂਰਾ ਜਿਹੜਾ ਵਿੱਚ ਸਰ੍ਹੋਂ ਦਾ ਤੇਲ ਪਾ ਕੇ, ਲੱਡੂਆਂ ਦਾ ਰੰਗ ਪਾ ਕੇ ਹਲਦੀ ਬਣਾ ਦਿੱਤੀ ਜਾਂਦੀ ਆ।
ਹਾਂ।
ਕਾਹਦਾ ਮਲਾਈਆਂ ਮੱਖਣ ਖਾਈ ਜਾਂਦੇ ਨੇ, ਦੇਸੀ ਘਿਓ ਦੇ ਡੱਬੇ ਸਾਰਿਆਂ ਦੇ ਘਰੇ ਪਏ ਆ। ਉਨੀਆਂ ਮੱਝਾਂ ਗਾਵਾਂ ਤਾਂ ਦਿਖਾ ਦਿਓ ਵੀ ਕਿੱਥੇ ਲਾਈਆਂ ਹੋਈਆਂ ਨੇ, ਕਿਹਦਾ ਫਾਰਮ ਚੱਲਦਾ।
ਇਹ ਕਿਹੜਾ ਮੱਖਣ ਦਿੰਦੇ ਨੇ ਵੈਸਾ ਬਾਰਾਂ ਰੁਪਏ ਦੀ ਟਿੱਕੀ ਜਿਹੀ ਆਉਂਦੀ ਆ, ਉਹ ਇੰਨਾ ਸਸਤਾ ਕਿਵੇਂ ਮਿਲ ਜਾਂਦਾ?
ਹੂੰ ਸੱਤਰ ਰੁਪਏ ਕਿੱਲੋ ਪੰਜਾਬ 'ਚ ਸ਼ੁੱਧ ਦੁੱਧ ਨਹੀਂ ਮਿਲ ਰਿਹਾ ਯਾਰ।
ਤੁਹਾਨੂੰ ਬਾਰਾਂ ਰੁਪਏ ਦੀ ਟਿੱਕੀ ਮਿਲੀ ਜਾਂਦੀ ਹੈ।
ਹਲਦੀ ਵੀ ਪਿਓਰ ਨਹੀਂ ਹੈਗੀ ਆਪਣੀ।
ਕਿਵੇਂ ਕਿਵੇਂ ਦੁਬਾਰਾ ਇੱਕ ਵਾਰ ਦੱਸੋ ਜ਼ਰੂਰ ਇਹ।
ਹਲਦੀ ਦੇ ਵਿੱਚ ਕੀ ਕੀਤਾ ਜਾਂਦਾ, ਚੌਲ ਪਾ ਦਿੰਦੇ ਆ, ਚੌਲਾਂ ਦਾ ਬੂਰਾ ਜਿਹੜਾ ਮਾੜੇ ਚੌਲ ਵਿੱਚ ਸਰ੍ਹੋਂ ਦਾ ਤੇਲ ਪਾ ਕੇ, ਲੱਡੂਆਂ ਦਾ ਰੰਗ ਪਾ ਕੇ ਹਲਦੀ ਬਣਾ ਦਿੱਤੀ ਜਾਂਦੀ ਆ।
ਅੱਛਾ। ਹਾਂ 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 ਹਾਂ। ਹਾਂ ਹਾਂ ਹਾਂ।
ਵਿੱਚ ਪੰਜਾਹ ਪਰਸੈਂਟ ਉਹ, ਪੰਜਾਹ ਪਰਸੈਂਟ ਉਹ। ਵੀ ਯਾਰ ਹੁਣ ਜਿਹੜਾ ਬੰਦਾ ਹਲਦੀ ਵੇਚਣ ਵਾਲਾ ਹੈ ਨਾ, ਕੁਛ ਤਾਂ ਉਹਨੂੰ ਵੀ ਸ਼ਰਮ ਕਰਨੀ ਚਾਹੀਦੀ ਆ ਵੀ ਮੈਂ ਇਹ ਖਾਣੀ ਆ, ਲੋਕਾਂ ਨੇ ਹਲਦੀ ਤਾਂ ਖਾਂਦੇ ਆ ਵੀ ਅਸੀਂ ਤੰਦਰੁਸਤ ਰਹੀਏ, ਵੀ ਮੈਂ ਉਹ ਜ਼ਹਿਰ ਦੇ ਰਿਹਾ ਗਾ। ਜਿਹੜਾ ਅੱਜ ਦਾ ਟਾਈਮ ਮੈਂ ਇਹ ਦੇਖ ਲਿਆ ਵੀ ਖਾਣ ਪੀਣ ਦੇ ਮਾਮਲੇ ਦੇ ਵਿੱਚ ਪੰਜਾਬ ਛੱਡੋ, ਪੂਰੇ ਹਿੰਦੁਸਤਾਨ ਦਾ ਬੇੜਾ ਗਰਕ ਹੋਇਆ ਪਿਆ ਗਾ ਯਾਰ।
ਹੂੰ।
ਕੋਈ ਵੀ ਚੀਜ਼ ਸ਼ੁੱਧ ਨਹੀਂ ਹੈਗੀ। ਤੁਸੀਂ ਦੁੱਧ ਹੀ ਦੇਖ ਲਓ, ਜਿੰਨਾ ਚੰਡੀਗੜ੍ਹ 'ਚ ਦੁੱਧ ਸਪਲਾਈ ਹੋ ਰਿਹਾ,
ਹੂੰ।
ਮੱਝਾਂ ਗਾਵਾਂ ਪੰਜਾਬ 'ਚ ਦਿਖਾ ਦਿਓ ਕਿੱਥੇ ਨੇ,
ਬਿਲਕੁਲ।
ਆਉਂਦਾ ਕਿੱਥੋਂ ਆ ਇਹ?
ਹੂੰ।
ਇਹ ਕਾਹਦਾ ਮਲਾਈਆਂ ਮੱਖਣ ਖਾਈ ਜਾਂਦੇ ਨੇ, ਦੇਸੀ ਘਿਓ ਦੇ ਡੱਬੇ ਸਾਰਿਆਂ ਦੇ ਘਰੇ ਪਏ ਆ।
ਹੂੰ।
ਉਨੀਆਂ ਮੱਝਾਂ ਗਾਵਾਂ ਤਾਂ ਦਿਖਾ ਦਿਓ ਵੀ ਕਿੱਥੇ ਲਾਈਆਂ ਹੋਈਆਂ ਨੇ, ਕਿਹਦਾ ਫਾਰਮ ਚੱਲਦਾ।
ਇਹ ਕਿਹੜਾ ਮੱਖਣ ਦਿੰਦੇ ਨੇ ਵੈਸਾ ਉਹ ਜਿਹੜਾ ਆਉਂਦਾ ਬਾਰਾਂ ਰੁਪਏ ਦੀ ਟਿੱਕੀ ਜਿਹੀ ਆਉਂਦੀ ਆ, ਉਹ ਇੰਨਾ ਸਸਤਾ ਕਿਵੇਂ ਮਿਲ ਜਾਂਦਾ?
ਹੂੰ ਹਾਂ, ਅੱਛਾ, ਬਾਰਾਂ ਰੁਪਏ ਦੀ ਉਹ ਪੰਦਰਾਂ ਦੀ ਹੋ ਜੂ ਸ਼ਾਇਦ, ਹੈ ਨਾ?
ਹਾਂ ਹਾਂ, ਇੰਨੇ ਕੁ ਦੀ ਉਹ ਹੈ।
ਐਡੀ ਢਾਈ ਸੌ ਗ੍ਰਾਮ, ਸੌ ਸਵਾ ਸੌ ਗ੍ਰਾਮ ਦੀ ਟਿੱਕੀ ਆ।
ਹਾਂ ਹਾਂ। ਹੂੰ।
ਤੁਸੀਂ ਦੇਖੋ ਵੀ ਸਵਾ ਸੌ ਗ੍ਰਾਮ ਦਾ ਪੰਦਰਾਂ ਰੁਪਏ ਦਾ ਮੱਖਣ, ਤੁਸੀਂ ਹਰ ਬਰਗਰ ਪੀਜ਼ੇ ਦੀ ਦੁਕਾਨ 'ਤੇ ਐਂ ਵੱਢ ਵੱਢ ਪਾਈ ਜਾਂਦੇ ਨੇ,
ਪਿਓਰ ਹੈ ਜੀ।
ਹੈ ਨਾ?
ਹਾਂ।
ਜਦੋਂ ਅਗਲਾ ਕਹਿੰਦਾ ਮਾੜਾ ਜਿਹਾ ਮੱਖਣ ਹੋਰ ਪਾ ਦਿਓ, ਮਾਰਦਾ ਟਿੱਕੀ ਲਾ ਕੇ। ਵੀ ਇੰਨਾ ਮੱਖਣ ਸੱਤਰ ਰੁਪਏ ਕਿੱਲੋ ਪੰਜਾਬ 'ਚ ਸ਼ੁੱਧ ਦੁੱਧ ਨਹੀਂ ਮਿਲ ਰਿਹਾ ਯਾਰ,
ਤੁਹਾਨੂੰ ਬਾਰਾਂ ਰੁਪਏ ਦੀ ਟਿੱਕੀ ਮਿਲੀ ਜਾਂਦੀ ਹੈ, ਉਹ ਵੀ ਮੱਖਣ ਦੀ।
ਹੈਂ ਤੁਸੀਂ ਤੀਹ ਰੁਪਏ ਕਿੱਲੋ ਕਰੀਮ ਭਾਲਦੇ ਹੋ, ਇੱਥੇ ਲਈ ਜਾਂਦੇ ਹੋ। ਇਸ ਖਾਣ ਪੀਣ ਦੇ ਮਾਮਲੇ ਦੇ ਵਿੱਚ ਪੂਰੇ ਪੰਜਾਬ ਦਾ ਛੱਡੋ, ਇੰਡੀਆ ਦਾ ਵੀ ਰੱਬ ਦੇ ਆਸਰੇ ਚੱਲ ਰਿਹਾ।
ਹਾਂ। ਹੂੰ।
ਆਪਾਂ ਕਹਿੰਦੇ ਹਾਂ ਵੀ ਆਪਾਂ ਐਡਵਾਂਸ ਹੋ ਗਏ, ਪਰ ਜਿੰਨੇ ਆਪਾਂ ਐਡਵਾਂਸ ਹੋਏ ਹਾਂ ਤਾਂ ਉਨੀਆਂ ਉਮਰਾਂ ਵੀ ਘਟਾ ਲਈਆਂ ਨਾ।
ਹੂੰ।
ਅੱਗੇ ਆਪਾਂ ਨੂੰ ਹਰ ਬੰਦਾ ਅੱਸੀ ਨੱਬੇ ਸਾਲ ਦਾ ਪਿੰਡਾਂ 'ਚ ਬਾਪੂ ਮਿਲਦਾ ਸੀ, ਬਜ਼ੁਰਗ ਮਿਲਦੇ ਸੀ, ਮਾਵਾਂ। ਹੁਣ ਤਾਂ ਮੈਨੂੰ ਕੋਈ ਪਝੱਤਰ ਸਾਲ ਦੀ ਬੇਬੇ ਮਿਲਦੀ ਆ, ਮੈਨੂੰ ਅਚੰਭਾ ਲੱਗਦਾ ਵੀ ਬੇਬੇ ਤੰਦਰੁਸਤਾਂ ਤੋਂ। ਇੱਕ ਅੱਸੀ ਸਾਲ ਦੇ ਬਜ਼ੁਰਗ ਆਏ ਕੁਰੂਕਸ਼ੇਤਰ, ਬੜੇ ਤੰਦਰੁਸਤ।
ਹੂੰ।
ਜਦੋਂ ਉਹਨਾਂ ਨੇ ਕਿਹਾ ਵੀ ਮੈਂ ਅੱਸੀ ਸਾਲ ਦਾ, ਮੈਂ ਬੜਾ ਹੈਰਾਨ ਹੋ ਗਿਆ। ਉਹ ਪਟਿਆਲੇ ਦੇ ਨੇ, ਕੋਈ ਬਿਜਲੀ ਬੋਰਡ ਦੇ ਕੋਈ ਤਕੜੇ ਅਫਸਰ ਨੇਗੇ, ਮੇਰੇ ਕੋਲ ਕਾਰਡ ਵੀ ਹੈਗਾ ਉਹਨਾਂ ਦਾ। ਸਾਨੂੰ ਬੜਾ ਅਚਰਜ ਜਿਹਾ ਲੱਗਿਆ ਵੀ ਅੱਸੀ ਸਾਲ ਦਾ ਬੰਦਾ ਤੰਦਰੁਸਤ ਆ, ਜਦ ਕਿ ਇੱਥੇ ਤਾਂ ਤੁਹਾਨੂੰ ਪਤਾ ਵੀ ਪੰਜਾਹ ਪੰਜਾਹ ਸੱਠ ਸੱਠ ਸਾਲ ਦੇ ਆਪਣੇ ਆਪ ਨੂੰ ਬਜ਼ੁਰਗ ਮੰਨੀ ਜਾਂਦੇ ਆ ਨਾ।
ਹੂੰ।
ਉਹ ਕਹਿੰਦੇ ਆ ਵੀ ਹੁਣ ਉਮਰ ਹੀ ਲੰਘ ਗਈ ਸਾਡੀ ਤਾਂ।
ਕਿ ਸਾਰਾ ਖੁਰਾਕ ਦੀ ਵਜ੍ਹਾ ਨਾਲ ਹੋ ਰਿਹਾ। ਲੋਕਾਂ ਨੂੰ ਕੰਮ ਮਿਲ ਨਹੀਂ ਰਿਹਾ, ਦਿਮਾਗੀ ਤੌਰ 'ਤੇ ਲੋਕ ਟੈਨਸ਼ਨ 'ਚ ਹੋ ਗਏ, ਅੱਗੇ ਕੁਛ ਦਿਖ ਨਹੀਂ ਰਿਹਾ।
ਹੂੰ ਹੂੰ
ਤਾਂ ਆਉਣ ਵਾਲਾ ਸਮਾਂ ਸਭ ਲਈ ਖਤਰਨਾਕ ਆ ਜੇ ਇਹੀ ਹਾਲ ਚੱਲਦਾ ਰਿਹਾ। ਦੇਖੋ, ਆਦਮੀ ਨੂੰ ਜਿਉਣ ਲਈ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ, ਤਿੰਨ ਚੀਜ਼ਾਂ ਦੀ ਜ਼ਰੂਰਤ ਆ।
ਬਹੁਤ ਜ਼ਰੂਰਤ ਹੈ।
ਅਤੇ ਆਪਣੇ 'ਚੋਂ ਤਿੰਨਾਂ 'ਚੋਂ ਇੱਕ ਕਿਹੜੀ ਸ਼ੁੱਧ ਆ, ਉਹ ਦੱਸ ਦਿਓ। ਇੱਕ ਮੈਂਗੋ ਜੂਸ ਤੁਸੀਂ ਇਨਸਾਨ ਦਾ ਬਣਾਇਆ ਹੋਇਆ ਪੀ ਰਹੇ ਹੋ, ਉਹਨੂੰ ਕੈਮੀਕਲ ਪਾਉਣਾ ਪੈਂਦਾ। ਪਹਿਲੀ ਗੱਲ ਤਾਂ ਉਹ ਮੈਂਗੋ ਹੀ ਨਹੀਂ ਪਾਉਂਦਾ ਅੱਜ ਕੱਲ੍ਹ ਇੰਡੀਆ ਦੇ ਵਿੱਚ, ਤਾਂ ਇਹ ਰਿਵਾਜ਼ ਨਹੀਂ ਵੀ ਮੈਂਗੋ ਦਾ ਜੂਸ ਬਣਾ ਕੇ ਉਹ ਪਾਊਗਾ।
ਹੂੰ ਫਲੇਵਰ ਪਾਉਂਦੇ ਨੇ।
ਸਮਝ ਗਏ ਨਾ? ਫਲੇਵਰ ਪਾਉਂਦੇ ਆ, ਸਕਰੀਨ ਪਾਉਂਦੇ ਆ, ਮਿੱਠਾ ਪਾਣੀ ਪਾਉਂਦੇ ਆ। ਚਲੋ ਜੇ ਮੈਂਗੋ ਪਾ ਵੀ ਦਊਗਾ, ਉਹ ਵੀ ਰੀਤੀ ਵੀ ਆ ਜਾਓ ਵੀ ਬੰਦਾ ਇਮਾਨਦਾਰ ਆ ਜੀ, ਇਹ ਮੈਂਗੋ ਪਾਉਂਦਾ,
ਹੂੰ ਹੂੰ ਅੱਛਾ।
ਜਾਂ ਕੋਈ ਵੀ ਫਲੇਵਰ ਆ ਕਿਸੇ ਵੀ ਚੀਜ਼ ਦਾ
ਹੂੰ ਉਹ ਪਾਉਂਦਾ।
ਉਹ ਪਾਉਂਦਾ, ਤਾਂ ਉਹਦੇ ਵਿੱਚ ਨਾਲ ਉਹਨੂੰ ਕੈਮੀਕਲ ਤਾਂ ਪਾਉਣਾ ਪਊਗਾ ਨਾ ਵੀ ਇਹ ਖਰਾਬ ਨਾ ਹੋਵੇ।
ਹੂੰ ਇੰਨਾ ਟਾਈਮ ਬੋਤਲ 'ਚ ਬੰਦ ਵੀ ਰਹਿਣਾ।
ਇੰਨਾ ਟਾਈਮ ਉਹਨੇ ਬੋਤਲ 'ਚ ਬੰਦ ਵੀ ਰਹਿਣਾ। ਆਪਣੇ ਕੀ ਕਰਦੇ ਨੇ ਲੋਕ, ਜਦੋਂ ਕੋਈ ਬਿਮਾਰ ਹੁੰਦਾ ਉਹ ਤਾਜ਼ੇ ਫਲ ਫਰੂਟ ਖਾਣ ਦੀ ਬਜਾਏ ਨਾ ਜੂਸ ਦੀਆਂ ਬੋਤਲਾਂ ਚੱਕ ਲੈਂਦੇ ਆ, ਫਰਿੱਜ 'ਚ ਲਾ ਦਿੰਦੇ ਨੇ ਪੈਕ।
ਹਾਂ, ਪੈਕ ਆ ਹੁਣ ਆਉਂਦੇ ਨੇ ਵੱਡੇ ਬ੍ਰੈਂਡ ਨੇ ਖਾਸੇ ਵੀ ਉਹਨਾਂ ਦਾ ਉਹਨਾਂ ਦੇ ਚੱਕ ਲੈਂਦੇ ਵੀ ਉਹ ਬ੍ਰੈਂਡ ਦਾ ਲਿਆ।
ਹਾਂ, ਉਹ ਉਹ ਬ੍ਰੈਂਡ ਦਾ ਲਿਆ ਆ, ਮੈਂਗੋ ਦੇ ਦੇ, ਐਪਲ ਦੇ ਦੇ, ਮਿਕਸ ਫਰੂਟ ਦੇ ਦਿਓ।
ਹਾਂ, ਆਹ ਮਿਕਸ ਫਰੂਟ ਦੇ ਦਿਉ।
ਯਾਰ ਕਮਾਲ ਕਰਦੇ ਹੋ ਤੁਸੀਂ।
ਹਾਂ, ਆਹ ਚੱਲਦਾ ਅਨਾਰ ਦਾ।
ਉਹੀ ਕਾਰਨ ਹੋ ਰਿਹਾ ਵੀ ਹਰ ਬੰਦਾ ਕੀ ਕਰ ਰਿਹਾ ਵੀ ਦੇਖੋ ਛੇ ਰੁਪਈਏ ਦੇ ਜੇ ਕਿਸੇ ਨੂੰ ਭੁੱਖ ਲੱਗੀ ਆ, ਬਾਜ਼ਾਰ 'ਚ ਕੋਈ ਬੱਚਾ ਜਾ ਰਿਹਾ ਜਾਂ ਕੋਈ ਸਿਆਣਾ ਵੀ ਜਾ ਰਿਹਾ, ਅੱਜ ਕੱਲ੍ਹ ਤਾਂ ਸਿਆਣਿਆਂ ਦਾ ਵੀ ਇਹੀ ਹਾਲ ਹੋ ਗਿਆ, ਉਹ ਬਰਗਰ ਵਾਲੇ ਦੀ ਰੇਹੜੀ 'ਤੇ ਖੜ੍ਹ ਜਾਂਦਾ, ਤੀਹ ਰੁਪਈਏ ਦਾ ਇੱਕ ਬਰਗਰ ਖਾਊਗਾ, ਵੀਹ ਰੁਪਈਏ ਦੇ ਛੇ ਕੇਲੇ ਨਹੀਂ ਲਊਗਾ। ਸੱਚਾਈ ਆ।
ਜਮਾਂ ਸੱਚ ਹੈ, ਜਮਾਂ ਸੱਚ ਹੈ, ਜਮਾਂ ਸੱਚ ਹੈ। ਕੇਲੇ ਛੱਡ ਤੂੰ, ਆਹ ਬਰਗਰ ਵਾਲਾ ਇੱਥੇ ਰੋਕ ਮਾੜਾ ਜਿਹਾ, ਇਹ ਰੇਹੜੀ 'ਤੇ ਰੋਕ ਲਾ।
ਹਾਂ, ਜਦ ਕਿ ਵੀਹ ਰੁਪਈਏ ਦੇ, ਤੀਹ ਰੁਪਈਏ ਦੇ ਛੇ ਕੇਲੇ ਵਧੀਆ ਮਿਲਦੇ ਆ, ਮਿਲਦੇ ਆ ਨਾ। ਕੇਲੇ ਨਹੀਂ ਖਾਣੇ ਉਹਨੇ, ਉਹਨੇ ਬਰਗਰ ਖਾਣਾ ਸਵਾਦ ਵਾਲਾ। ਅਤੇ ਬਰਗਰ ਦੇ ਵਿੱਚ ਕੀ ਕੀ ਪੈਂਦਾ ਉਹ ਤੁਹਾਨੂੰ ਪਤਾ।
ਹੂੰ
ਤਿੰਨ ਚਾਰ ਰੁਪਏ ਦੀ ਟਿੱਕੀ ਆ, ਉਹ ਇੱਕੋ ਹੀ ਬੰਦਾ ਬਣਾਉਂਦਾ, ਸਵੇਰੇ ਸਾਰਿਆਂ ਨੂੰ ਫੜਾ ਜਾਂਦਾ।
ਹੂੰ।